ਜਿਸ ਬੰਦੇ ਦੇ ਸੈੱਲ ਟੁੱਟ ਕੇ ਨਾਲ ਦੀ ਨਾਲ ਜੁੜੀ ਜਾਂਦੇ ਆ, ਉਹਨੂੰ ਕੈਂਸਰ ਨਹੀਂ ਹੁੰਦਾ। ਕਈ ਸੈੱਲ ਜਿਹੜੇ ਨਹੀਂ ਜੁੜਦੇ, ਉਹ ਹੌਲੀ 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 ਬਲੱਡ ਦੇ ਕਣਕੇ ਤੋਂ ਉਹ ਜਿਹੜਾ ਵਧਣਾ ਚਾਲੂ ਹੋ ਜਾਂਦਾ, ਉਹਨੂੰ ਆਪਾਂ ਕੈਂਸਰ ਦਾ ਰੂਪ ਉਹ ਧਾਰਨ ਕਰ ਜਾਂਦਾ, ਉਹਨੂੰ ਆਪਾਂ ਕੈਂਸਰ ਕਹਿੰਦੇ ਹਾਂ। ਜਾਂ ਕਿਤੇ ਆਪਣੇ ਗੁੱਝੀ ਸੱਟ ਲੱਗੀ, ਗੁੱਝੀ ਸੱਟ ਲੱਗੀ, ਉਹਦੇ ਤੋਂ ਆਪਾਂ ਉਹਦੇ ਅੰਦਰ ਗੱਠ ਬਣ ਗਈ, ਆਪਾਂ ਉਹਦਾ ਗੌਰ ਨਹੀਂ ਕਰਦੇ, ਹੌਲੀ ਹੌਲੀ ਉਹ ਵੀ ਰਸੌਲੀ ਤੋਂ ਬਾਅਦ ਕੈਂਸਰ ਦਾ ਰੂਪ ਲੈ ਸਕਦੀ ਹੈ। ਅਤੇ ਕੈਂਸਰ ਹੋਣ ਦੇ ਕਾਰਨ ਇਹ ਹੁੰਦੇ ਆ।
ਇਹਦੇ ਇਲਾਜ?
ਇਹਦੇ ਇਲਾਜ ਤੋਂ ਅਸੀਂ ਇਹਦੀ ਕੈਂਸਰ ਦੀ ਦਵਾਈ ਜਿਹੜੀ ਆ ਬਿਲਕੁਲ ਫਰੀ ਦਿੰਦੇ ਹਾਂ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਰੀਜ਼ ਤਿੰਨ ਸਵਾ ਤਿੰਨ ਲੱਖ ਹੁਣ ਤੱਕ ਫਰੀ ਵੀ ਕਰ ਦਿੱਤਾ। ਅਤੇ ਕੈਂਸਰ ਜਿਸ ਵੀ ਮਰਜ਼ੀ ਸਟੇਜ 'ਤੇ ਆ, ਜਦੋਂ ਸਾਡੀ ਦਵਾਈ ਲੈਣੀ ਚਾਲੂ ਕਰ ਲਈ, ਉਹ ਵਧੂਗਾ ਨਹੀਂ, ਘੱਟੋ ਘੱਟ ਉਹ ਕੰਟਰੋਲ ਹੋ ਕੇ ਘਟਣਾ ਚਾਲੂ ਹੋ ਜਾਊਗਾ ਜਿਹੜੀ ਮਰਜ਼ੀ ਸਟੇਜ ਦੇ ਵਿੱਚ। ਸ਼ੂਗਰ ਦਾ ਅਸਲ ਕਾਰਨ ਹੈ ਬੰਦੇ ਵੱਲੋਂ ਕੰਮ ਨਾ ਕਰਨਾ, ਖਾਈ ਪੀ ਵੱਧ ਜਾਣਾ ਅਤੇ ਕੰਮ ਨਾ ਕਰਨਾ, ਇਹ ਸ਼ੂਗਰ ਦਾ ਕਾਰਨ ਹੈ। ਜਦੋਂ ਆਪਾਂ ਸਰੀਰ ਨੂੰ ਆਲਸੀ ਕਰ ਲੈਂਦੇ ਹਾਂ, ਉਹਨੂੰ ਸ਼ੂਗਰ ਹੋਣੀ ਮਾਮੂਲੀ ਗੱਲ ਹੈ। ਕਈ ਬੰਦੇ ਐਸੇ ਆ ਵੀ ਕਈ ਵਾਰ ਤਾਂ ਰੋਟੀ ਖਾ ਲਈ ਤਾਂ ਉਹੀ ਖਾਈ ਜਾਣੀ ਆ ਚਾਰ ਚਾਰ ਘੰਟੇ ਬਾਅਦ ਵੀ। ਕਈ ਵਾਰੀ ਜਦੋਂ ਰੋਟੀ ਖਾਣੀ ਤਾਂ ਦਸ ਘੰਟੇ ਭੁੱਖੇ ਹੀ ਉਵੇਂ ਹੀ ਕੰਮ ਕਰਦੇ ਰਹਿਣਾ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਚੀਜ਼ਾਂ ਸ਼ੂਗਰ ਹੋਣ ਦਾ ਇੱਕ ਕਾਰਨ ਬਣਦੀਆਂ। ਅੱਜ ਤੋਂ ਤੀਹ ਸਾਲ ਪਿੱਛੇ ਚੱਲ ਜਾਈਏ, ਉਸ ਟਾਈਮ ਜਿਹੜਾ ਬੰਦਾ ਉਹ ਸੱਠ ਪਰਸੈਂਟ ਸੱਤਰ ਪਰਸੈਂਟ ਲੋਕੀ ਖਾਤੇ 'ਚ ਕੰਮ ਕਰਦੇ ਸੀ ਪੇਂਡੂ। ਜੇ ਕੋਈ ਸ਼ਹਿਰ ਕੰਮ ਕਰਦਾ ਸੀ, ਆਪਣਾ ਡੱਬੇ ਦਾ ਸਾਈਕਲ ਦੇ ਨਾਲ ਬੰਨ੍ਹ ਕੇ ਰੋਟੀ ਲੈ ਕੇ ਤਾਂ ਉੱਥੇ ਨੂੰ ਜਾਂਦਾ ਸੀ। ਅਤੇ ਅੱਜ ਦੇ ਟਾਈਮ ਦੇ ਵਿੱਚ ਕੀ ਆ ਕਿ ਤੁਸੀਂ ਰੋਟੀ ਖਾ ਲਈ ਘਰੇ, ਪੰਜਾਬੀ ਨੱਬੇ ਪਰਸੈਂਟ ਵਿਹਲਾ, ਰੋਟੀ ਖਾ ਲਈ ਲੇਟ ਲਏ ਅਤੇ ਗਰਮ ਗਰਮ ਰੋਟੀ ਖਾਣੀ, ਅੱਗ ਵਰਗੀ ਲਹਿੰਦੀ ਲਹਿੰਦੀ ਲਾ ਦੇਣੀ ਹੈ। ਅਜੇ ਤਾਂ ਕਰੋਨਾ ਨੇ ਠੱਲ ਪਾਤੀ, ਇੱਦੋਂ ਵੀ ਠੰਡਾ ਪਾਣੀ, ਇੱਦੋਂ ਵੀ ਠੰਡਾ, ਆਹ ਹਾਲਾਤ ਸੀ ਲੋਕਾਂ ਦੇ। ਜਦੋਂ ਜ਼ਿਆਦਾ ਠੰਡਾ ਪਾਣੀ ਪੀ ਜਾਣਾ ਅਤੇ ਗਰਮ ਗਰਮ ਰੋਟੀ ਖਾਈ ਜਾਣੀ, ਇੱਕਦਮ ਲੀਵਰ ਗਰਮ ਇੱਕਦਮ ਠੰਡਾ, ਉਹਦੇ ਨਾਲ ਤੇਜ਼ਾਬ ਗੈਸ ਬਣਨੀ ਹੈ। ਤੇਜ਼ਾਬ ਗੈਸ ਬਣਨ ਨਾਲ ਮਤਲਬ ਦਾ ਜਦੋਂ ਬਲੱਡ ਦੇ ਵਿੱਚ ਤੇਜ਼ਾਬ ਗੈਸ ਜ਼ਿਆਦਾ ਤੁਹਾਡਾ ਉਹ ਵਧਣਾ ਅਤੇ ਉਹਦੇ ਨਾਲ ਕੋਲੈਸਟਰੋਲ ਜਿਹੜਾ ਉਹ ਵਧਣ ਦਾ ਵੀ ਕਾਰਨ ਹੈਗੇ ਆ। ਤੁਸੀਂ ਇੱਕ ਪਾਈਆ ਫਟਕੜੀ ਲੈ ਕੇ ਭੰਨ ਕੇ ਤਵੇ 'ਤੇ ਪਾ ਦਿਓ ਚਿੱਟੇ ਹੀ, ਅਤੇ ਉਹਦਾ ਪਹਿਲਾਂ ਪਾਣੀ ਬਣਨਾ, ਪਾਣੀ ਦੇ ਬਾਅਦ ਉਹਦਾ ਸੁੱਕ ਕੇ ਪਾਪੜ ਜਿਹਾ ਬਣ ਜਾਣਾ, ਉਹਨੂੰ ਇੱਕ ਵਾਰੀ ਪਲਟੀ ਕਰ ਦਿਓ, ਦੂਜੇ ਪਾਸੇ ਵੀ ਪੂਰਾ ਪਾਣੀ ਸੁਕਾ ਕੇ ਉਹਨੂੰ ਪੀਸ ਲਓ ਚੱਕ ਕੇ। ਸਵੇਰ ਵੇਲੇ ਖਾਲੀ ਪੇਟ ਦੋ ਗਲਾਸ ਪਹਿਲਾਂ ਪਾਣੀ ਦੇ ਪੀਓ ਗਰਮ ਦੇ, ਅੱਧਾ ਕੁ ਚਮਚਾ, ਛੋਟੇ ਚਮਚੇ ਦਾ ਚੌਥਾ ਹਿੱਸਾ ਦੋ ਦਿਨ, ਫਿਰ ਦੋ ਦਿਨ ਤੀਜਾ ਕਰ ਦਿਓ, ਫਿਰ ਅੱਧਾ ਚਮਚਾ ਕਰ ਦਿਓ। ਲਗਾਤਾਰ ਡੇਢ ਮਹੀਨਾ ਲੈਣ ਨਾਲ ਨਾ ਕਦੇ ਬੀ ਪੀ, ਨਾ ਕੋਲੈਸਟਰੋਲ ਅਤੇ ਨਾ ਕਦੇ ਹਾਰਟ ਦੀ ਪ੍ਰੋਬਲਮ ਨਹੀਂ ਹੁੰਦੀ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅਸੀਂ ਪਹੁੰਚੇ ਹਾਂ ਬਾਬਾ ਸ਼੍ਰੀ ਚੰਦ ਜੀ Desi Dawakhana, ਜਿੱਥੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਾਂਗੇ। ਸਾਡੇ ਨਾਲ ਨੇ ਵੈਦ ਜਸਵੰਤ ਸਿੰਘ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਵੈਦਗਿਰੀ ਦੇ ਵਿੱਚ ਨੇ ਤੇ ਕਈ ਮਰੀਜ਼ ਇਹ ਠੀਕ ਕਰ ਚੁੱਕੇ ਨੇ। ਅੱਜ ਅਸੀਂ ਗੱਲ ਕਰਾਂਗੇ ਪੇਟ ਦੀਆਂ ਬਿਮਾਰੀਆਂ ਦੀ, ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਲਗਾਤਾਰ ਵੱਧ ਰਹੀਆਂ ਨੇ ਤੇ ਲੱਖਾਂ ਦਾ ਇਲਾਜ ਜਿਹੜਾ ਲੋਕ ਇੱਥੇ ਕਰਵਾ ਰਹੇ ਨੇ। ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਮੇਰੇ ਵੱਲੋਂ ਤੁਹਾਡੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਜੇਕਰ ਗੱਲ ਕੀਤੀ ਜਾਵੇ ਸ਼ੂਗਰ ਦੀ ਜੀ, ਸ਼ੂਗਰ ਹੁਣ ਜੰਮਦੇ ਜਵਾਕ ਤੋਂ ਲੈ ਕੇ ਸ਼ੁਰੂ ਹੋ ਜਾਂਦਾ, ਪੰਜ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਾ ਜਿਹੜਾ ਸ਼ੂਗਰ ਆ ਉਹ ਲੋਕਾਂ ਤੱਕ ਪਹੁੰਚ ਰਿਹਾ। ਇਹਦਾ ਕਾਰਨ ਕੀ ਆ, ਪਹਿਲਾਂ ਤਾਂ ਇਹ ਸਮਝਾ ਦਿਓ ਇਹਨਾਂ ਨੂੰ।
ਸ਼ੂਗਰ ਦਾ ਅਸਲ ਕਾਰਨ ਹੈ ਬੰਦੇ ਵੱਲੋਂ ਕੰਮ ਨਾ ਕਰਨਾ, ਖਾਈ ਪੀ ਵੱਧ ਜਾਣਾ ਅਤੇ ਕੰਮ ਨਾ ਕਰਨਾ, ਇਹ ਸ਼ੂਗਰ ਦਾ ਕਾਰਨ ਹੈ। ਜਦੋਂ ਆਪਾਂ ਸਰੀਰ ਨੂੰ ਆਲਸੀ ਕਰ ਲੈਂਦੇ ਹਾਂ, ਉਹਨੂੰ ਸ਼ੂਗਰ ਹੋਣੀ ਮਾਮੂਲੀ ਗੱਲ ਹੈ। ਅਤੇ ਅਗਲਾ ਪੁਆਇੰਟ ਇਹ ਕਿ ਕਈ ਬੰਦੇ ਕੀ ਕਰਦੇ ਆ ਬਈ ਉਹਨਾਂ ਦਾ ਖਾਣ ਦਾ ਕੋਈ ਡਿਸਪਲਿਨ ਨਹੀਂ, ਨਾ ਕੋਈ ਜ਼ਿੰਦਗੀ ਜਿਉਣ ਦਾ ਡਿਸਪਲਿਨ ਆ ਅਤੇ ਨਾ ਹੀ ਕੋਈ ਖਾਣ ਪੀਣ ਦਾ ਡਿਸਪਲਿਨ ਆ।
ਹੂੰ
ਮੇਰੇ ਖਿਆਲ 'ਚ ਜਿਹੜਾ ਬੰਦਾ ਆਪਣੀ ਸਿਹਤ ਦੇ ਪ੍ਰਤੀ ਮਤਲਬ ਅਲਰਟ ਨਹੀਂ ਗਾ, ਅਤੇ ਉਹ ਬੰਦਾ ਜਿਹੜਾ ਉਹ ਹਮੇਸ਼ਾ ਰੋਗਾਂ ਦਾ ਸ਼ਿਕਾਰ ਹੁੰਦਾ, ਕਿਉਂਕਿ ਸਿਹਤ ਪ੍ਰਤੀ ਅਲਰਟ ਰਹਿਣਾ। ਕਈ ਬੰਦੇ ਐਸੇ ਆ ਵੀ ਕਈ ਵਾਰ ਤਾਂ ਰੋਟੀ ਖਾ ਲਈ ਤਾਂ ਉਹੀ ਖਾਈ ਜਾਣੀ ਆ ਚਾਰ ਚਾਰ ਘੰਟੇ ਬਾਅਦ ਵੀ, ਕਈ ਵਾਰੀ ਜਦੋਂ ਰੋਟੀ ਖਾਣੀ ਤਾਂ ਦਸ ਦਸ ਘੰਟੇ ਭੁੱਖੇ ਹੀ ਉਵੇਂ ਹੀ ਕੰਮ ਕਰਦੇ ਰਹਿਣਾ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਚੀਜ਼ਾਂ ਸ਼ੂਗਰ ਹੋਣ ਦਾ ਇੱਕ ਕਾਰਨ ਬਣਦੀਆਂ, ਪਹਿਲਾ ਪੁਆਇੰਟ। ਸੈਕਿੰਡ 'ਤੇ ਅੱਜ ਦੇ ਟਾਈਮ ਦੇ ਵਿੱਚ ਸਾਡਾ ਜਦੋਂ ਸ ਅਸੀਂ ਜਵਾਨੀ 'ਚ ਸੀਗੇ, ਸਾਡੇ ਮੌਕੇ ਤਾਂ ਜ਼ਿਆਦਾ ਗੁੜ ਦੀ ਚਾਹ ਬਣਾ ਬਣਦੀ ਸੀ ਅਤੇ ਜਿਹੜੀ ਚੀਨੀ ਦੀ ਚਾਹ ਇਹ ਜਦੋਂ ਕੋਈ ਰਿਸ਼ਤੇਦਾਰ ਆ ਜਾਂਦਾ ਸੀ ਉਹਦੇ ਲਈ ਸਪੈਸ਼ਲ ਬਣਾ ਕੇ ਦਿੱਤੀ ਜਾਂਦੀ ਸੀ, ਅਤੇ ਨਹੀਂ ਜ਼ਿਆਦਾ ਗੁੜ ਦੀ ਚਾਹ ਬਣਾਉਂਦੀ। ਅੱਜ ਦੇ ਟਾਈਮ 'ਚ ਗੁੜ ਜਿਹੜਾ ਜੇ ਹੈਗਾ ਵੀ ਇਹ ਤਾਂ ਖੰਡ ਵਾਲਾ, ਕਿ ਉਹ ਯੂਪੀ ਵਾਲਿਆਂ ਨੇ ਐਸਾ ਪੰਜਾਬ 'ਤੇ ਕਬਜ਼ਾ ਕਰ ਲਿਆ, ਖੰਡ ਵਾਲਾ ਹੀ ਗੁੜ। ਅਤੇ ਇਹਦੇ 'ਤੇ ਪੰਜਾਬ ਸਰਕਾਰ ਨਾ ਕੋਈ ਹੋਰ ਸਰਕਾਰ ਨਾ ਕੇਂਦਰ ਸਰਕਾਰ ਇਹਦੇ 'ਤੇ ਕੋਈ ਮਤਲਬ ਨਾ ਉਹਨਾਂ ਦਾ ਕੋਈ ਕਾਨੂੰਨ ਆ ਸਖਤ। ਹੁਣ ਅੱਜ ਦੇ ਟਾਈਮ 'ਚ ਵੀ ਅਸੀਂ ਇੱਕ ਦੇਖ ਰਹੇ ਹਾਂ, ਲਖਵੀਰ ਸਿੰਘ ਹੈ ਇੱਕ ਡੀ ਐਚ ਓ, ਉਹ ਇਕੱਲਾ ਹੀ ਅਫਸਰ ਛਾਪੇ ਮਾਰਦਾ, ਇਹ ਘਲਾੜੇ ਵੇਲਣੇ ਵਗੈਰਾ ਬੰਦ ਕਰਵਾਉਂਦਾ ਫਿਰਦਾ। ਨਹੀਂ ਆਮ ਹਰ ਇੱਕ ਹੀ ਜਿਹੜਾ ਮਤਲਬ ਉਹ ਆਪਣਾ ਆਪਣਾ ਵੇਲਣਾ ਚਲਾਉਂਦਾ ਫਿਰੀ ਜਾਂਦਾ, ਨਾ ਕੋਈ ਅਫਸਰ। ਇੱਥੇ ਜਿਹੜੀ ਰਿਸ਼ਵਤਖੋਰੀ ਹੈ ਜਿੰਨੀ ਦੇਰ ਉਹ ਬੰਦ ਨਹੀਂ ਹੁੰਦੀ ਉਨੀ ਦੇਰ ਸ਼ੂਗਰ ਹੋਣੋਂ ਲੋਕਾਂ ਨੂੰ ਹਟਣੀ ਨਹੀਂ, ਕਿਉਂਕਿ ਗੁੜ ਅਸਲੀ ਹੈ ਹੀ ਨਹੀਂ ਜਿਹੜਾ ਗੁੜ ਹੈ।
ਜੀ
ਹੁਣ ਅੱਜ ਦੇ ਟਾਈਮ ਦੇ ਵਿੱਚ ਮਤਲਬ ਜਿਹੜਾ ਗੁੜ ਹੈ ਉਹ ਤਕਰੀਬਨ ਨੱਬੇ ਪਰਸੈਂਟ ਜਿਹੜਾ ਉਹ ਚੀਨੀ ਵਾਲਾ ਹੀ ਮਿਲ ਮਿਲ ਰਿਹਾ, ਅਤੇ ਚੀਨੀ ਵਾਲਾ ਲਵਾਂਗੇ ਤਾਂ ਸ਼ੂਗਰ ਹੋਣੀ ਨੋਰਮਲ ਗੱਲ ਹੈ।
ਜੀ
ਬੰਦੇ ਦੀ ਐਕਟੀਵਿਟੀ ਹੈ ਨਹੀਂ, ਚੀਨੀ ਵਾਲੀ ਚਾਹ ਪੀ ਜਾਂਦਾ ਅਤੇ ਚੀਨੀ ਵਾਲਾ ਹੀ ਮਠਿਆਈ ਖਾਈ ਜਾਂਦਾ, ਅਤੇ ਉਹ ਐਕਟੀਵਿਟੀ ਨਾ ਹੋਣ ਕਾਰਨ ਸ਼ੂਗਰ ਜਿਹੜੀ ਹੁੰਦੀ ਹੈ।
ਜੀ ਜੀ। ਇੱਕ ਕੈਸਟਰੋਲ ਆ, ਕੈਸਟਰੋਲ ਦੀ ਬਿਮਾਰੀ ਵੀ ਜਿਹੜੀ ਲਗਾਤਾਰ ਵੱਧਦੀ ਜਾਂਦੀ ਆ।
ਕੋਲੈਸਟਰੋਲ ਦੇ ਵਿੱਚ ਵੀ ਆਪਾਂ ਕਹਿ ਲਈਏ ਵੀ ਖਾਈ ਜਾਣਾ ਅਤੇ ਹਿੱਲਣਾ ਜੁਲਣਾ ਹੈ ਨਹੀਂ, ਅਤੇ ਹਿੱਲਣਾ ਜੁਲਣਾ ਨਹੀਂ ਹੈਗਾ ਅਤੇ ਐਕਟੀਵਿਟੀ ਸਰੀਰ ਦੀ ਹੈ ਨਹੀਂ, ਮਾਸਪੇਸ਼ੀਆਂ ਕੰਮ ਨਹੀਂ ਕਰਦੀਆਂ, ਸੈੱਲਾਂ ਦੀ ਟੁੱਟ ਭੱਜ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਅਤੇ ਇੱਕ ਪੁਆਇੰਟ ਸੈਕਿੰਡ ਦੇ ਆਪਾਂ ਅੱਜ ਤੋਂ ਤੀਹ ਸਾਲ ਪਿੱਛੇ ਚੱਲ ਜਾਈਏ, ਉਸ ਟਾਈਮ ਜਿਹੜਾ ਬੰਦਾ ਉਹ ਸੱਠ ਪਰਸੈਂਟ ਸੱਤਰ ਪਰਸੈਂਟ ਲੋਕੀ ਖਾਤੇ 'ਚ ਕੰਮ ਕਰਦੇ ਸੀ ਪੇਂਡੂ। ਜੇ ਕੋਈ ਸ਼ਹਿਰ ਕੰਮ ਕਰਦਾ ਸੀ ਆਪਣਾ ਡੱਬੇ ਦਾ ਸਾਈਕਲ ਦੇ ਨਾਲ ਬੰਨ੍ਹ ਕੇ ਰੋਟੀ ਲੈ ਕੇ ਤਾਂ ਉਹ ਉੱਥੇ ਨੂੰ ਜਾਂਦਾ ਸੀ। ਅਤੇ ਅੱਜ ਦੇ ਟਾਈਮ ਦੇ ਵਿੱਚ ਕੀ ਆ ਕਿ ਤੁਸੀਂ ਰੋਟੀ ਖਾ ਲਈ ਘਰੇ, ਪੰਜਾਬੀ ਨੱਬੇ ਪਰਸੈਂਟ ਵਿਹਲਾ ਹੈ, ਰੋਟੀ ਖਾ ਲਈ, ਲੇਟ ਲਏ ਤੇ ਗਰਮ ਗਰਮ ਰੋਟੀ ਖਾਣੀ, ਅੱਗ ਵਰਗੀ ਲਹਿੰਦੀ ਲਹਿੰਦੀ ਲਾ ਦੇਣੀ ਹੈ।
ਜੀ
ਅਜੇ ਤਾਂ ਕਰੋਨਾ ਨੇ ਠੱਲ ਪਾਤੀ, ਇੱਦੋਂ ਵੀ ਠੰਡਾ ਪਾਣੀ, ਇੱਦੋਂ ਵੀ ਠੰਡਾ, ਆਹ ਹਾਲਾਤ ਸੀ ਲੋਕਾਂ ਦੇ। ਜਦੋਂ ਜ਼ਿਆਦਾ ਠੰਡਾ ਪਾਣੀ ਪੀ ਜਾਣਾ ਤੇ ਗਰਮ ਗਰਮ ਰੋਟੀ ਖਾਈ ਜਾਣੀ, ਇੱਕਦਮ ਲੀਵਰ ਗਰਮ, ਇੱਕਦਮ ਠੰਡਾ, ਉਹਦੇ ਨਾਲ ਤੇਜ਼ਾਬ ਗੈਸ ਬਣਨੀ ਹੈ। ਤੇਜ਼ਾਬ ਗੈਸ ਬਣਨ ਨਾਲ ਮਤਲਬ ਦਾ ਜਦੋਂ ਬਲੱਡ ਦੇ ਵਿੱਚ ਤੇਜ਼ਾਬ ਗੈਸ ਜ਼ਿਆਦਾ ਤੁਹਾਡਾ ਉਹ ਵਧਣਾ ਤੇ ਉਹਦੇ ਨਾਲ ਕੋਲੈਸਟਰੋਲ ਜਿਹੜਾ ਉਹ ਵਧਣ ਦਾ ਵੀ ਕਾਰਨ ਹੈਗੇ ਆ। ਅਤੇ ਜਿਹੜੀਆਂ ਖੁਰਾਕਾਂ ਨੇ ਉਹ ਮਿਲਾਵਟੀ ਜ਼ਿਆਦਾ ਨੇ, ਕਿਉਂਕਿ ਕਣਕ ਵੀ ਸਪਰੇਅ ਵਾਲੀ ਆ, ਜਿਹੜਾ ਦੇਸੀ ਘਿਓ ਚਰਬੀ ਵਾਲਾ, ਠੀਕ ਆ, ਡਾਲਡਾ ਡੂਲਡਾ ਵਰਤਦੇ ਜਿਹੜੇ ਆ ਆਪਾਂ ਕਹਿ ਲਈਏ ਵੀ ਰਿਫਾਈਨਡ ਵਗੈਰਾ ਨੇ, ਇਹਨਾਂ ਨੇ ਤਾਂ ਬੇੜਾ ਉਹੀ ਸਰੀਰ ਦਾ ਵਹਾ ਦਿੱਤਾ। ਇਹਨਾਂ ਚੀਜ਼ਾਂ ਕਰਕੇ ਹੀ ਮਤਲਬ ਕਹਿਣ ਦਾ ਕੋਲੈਸਟਰੋਲ ਜਿਹੜਾ ਉਹ ਜ਼ਿਆਦਾ ਵੱਧਦਾ। ਅਤੇ ਇਹਨੂੰ ਖਤਮ ਕਰਨ ਦਾ ਵੀ ਮੈਂ ਇੱਕ ਤੁਹਾਨੂੰ ਉਹ ਦੱਸ ਦਿੰਦਾ, ਤੁਸੀਂ ਇੱਕ ਪਾਈਆ ਫਟਕੜੀ ਲੈ ਕੇ ਭੰਨ ਕੇ ਤਵੇ 'ਤੇ ਪਾ ਦਿਓ ਚਿੱਟੇ ਜੀ, ਅਤੇ ਉਹਦਾ ਪਹਿਲਾਂ ਪਾਣੀ ਬਣਨਾ, ਪਾਣੀ ਤੋਂ ਬਾਅਦ ਉਹਦਾ ਸੁੱਕ ਕੇ ਪਾਪੜ ਜਿਹਾ ਬਣ ਜਾਣਾ, ਉਹਨੂੰ ਇੱਕ ਵਾਰੀ ਪਲਟੀ ਕਰ ਦਿਓ, ਦੂਜੇ ਪਾਸੇ ਵੀ ਪੂਰਾ ਪਾਣੀ ਸੁਕਾ ਕੇ ਉਹਨੂੰ ਪੀਸ ਲਓ ਚੱਕ ਕੇ। ਸਵੇਰ ਵੇਲੇ ਖਾਲੀ ਪੇਟ ਦੋ ਗਲਾਸ ਪਹਿਲਾਂ ਪਾਣੀ ਦੇ ਪੀਓ ਗਰਮ ਦੇ, ਅੱਧਾ ਕੁ ਚਮਚਾ, ਛੋਟੇ ਚਮਚੇ ਦਾ ਚੌਥਾ ਹਿੱਸਾ ਦੋ ਦਿਨ, ਫਿਰ ਦੋ ਦਿਨ ਤੀਜਾ ਕਰ ਦਿਓ, ਫਿਰ ਅੱਧਾ ਚਮਚਾ ਕਰ ਦਿਓ। ਲਗਾਤਾਰ ਡੇਢ ਮਹੀਨਾ ਲੈਣ ਨਾਲ ਨਾ ਕਦੇ ਬੀ ਪੀ, ਨਾ ਕੋਲੈਸਟਰੋਲ ਅਤੇ ਨਾ ਕਦੇ ਹਾਰਟ ਦੀ ਪ੍ਰੋਬਲਮ ਨਹੀਂ ਹੁੰਦੀ। ਵੀਹ ਰੁਪਏ ਦੀ ਫਟਕੜੀ ਇੰਨਾ ਕੰਮ ਕਰਦੀ।
ਜੇਕਰ ਗੱਲ ਕੀਤੀ ਜਾਵੇ ਜਿਹੜੀਆਂ ਕੈਸਟਰੋਲ ਤੋਂ ਅੱਗੇ ਬਿਮਾਰੀਆਂ ਨੇ, ਜਿਵੇਂ ਕਾਲਾ ਪੀਲੀਆ ਹੋ ਗਿਆ, ਪੀਲੀਆ ਹੋ ਗਿਆ, ਲੋਕਾਂ ਦੇ ਵਿੱਚ ਇਹ ਉਹ ਤੋਂ ਬਾਅਦ ਕੈਂਸਰ ਬਣਦਾ।
ਨਹੀਂ, ਕੋਲੈਸਟਰੋਲ ਤੋਂ ਬਾਅਦ ਤਾਂ ਹਾਰਟ ਦੀ ਪ੍ਰੋਬਲਮ ਬਣੀ ਆ। ਉਹਦਾ ਤੁਹਾਨੂੰ ਮੈਂ ਹੱਲ ਦੱਸਦਾ ਵੀ ਜਿਹਨੇ ਫਟਕੜੀ ਲੈ ਲਈ, ਫਟਕੜੀ ਨੇ ਨਾੜਾਂ ਨੂੰ ਵਾਸ਼ ਕਰ ਦੇਣਾ, ਨਾ ਕੋਲੈਸਟਰੋਲ ਰਹਿਣਾ, ਨਾ ਕਦੇ ਬੀ ਪੀ ਅਪ ਹੋਣਾ ਅਤੇ ਨਾ ਹੀ ਕਦੇ ਹਾਰਟ ਦੀ ਪ੍ਰੋਬਲਮ ਹੋਣੀ। ਜਿਹੜਾ ਕਾਲਾ ਪੀਲੀਆ ਵਗੈਰਾ, ਇਹ ਅਲੱਗ ਤਰ੍ਹਾਂ ਦਾ ਇੱਕ ਪੁਆਇੰਟ ਆ। ਕਾਲਾ ਪੀਲੀਆ ਜਾਂ ਕੈਂਸਰ, ਕੈਂਸਰ ਤਾਂ ਸੈੱਲਾਂ ਦੀ ਟੁੱਟ ਭੱਜ ਨਾਲ ਹੁੰਦਾ। ਜਿਸ ਬੰਦੇ ਦੇ ਸੈੱਲ ਟੁੱਟ ਕੇ ਨਾਲ ਦੀ ਨਾਲ ਜੁੜੀ ਜਾਂਦੇ ਆ, ਉਹਨੂੰ ਕੈਂਸਰ ਨਹੀਂ ਹੁੰਦਾ। ਕਈ ਸੈੱਲ ਜਿਹੜੇ ਨਹੀਂ ਜੁੜਦੇ, ਉਹ ਹੌਲੀ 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 ਬਲੱਡ ਦੇ ਕਣਕੇ ਤੋਂ ਉਹ ਜਿਹੜਾ ਵਧਣਾ ਚਾਲੂ ਹੋ ਜਾਂਦਾ, ਉਹਨੂੰ ਆਪਾਂ ਕੈਂਸਰ ਦਾ ਰੂਪ ਉਹ ਧਾਰਨ ਕਰ ਜਾਂਦਾ, ਉਹਨੂੰ ਆਪਾਂ ਕੈਂਸਰ ਕਹਿੰਦੇ ਹਾਂ। ਜਾਂ ਕਿਤੇ ਆਪਣੇ ਗੁੱਝੀ ਸੱਟ ਲੱਗੀ, ਗੁੱਝੀ ਸੱਟ ਲੱਗੀ, ਉਹਦੇ ਤੋਂ ਆਪਾਂ ਉਹਦੇ ਅੰਦਰ ਗੱਠ ਬਣ ਗਈ, ਆਪਾਂ ਉਹਦਾ ਗੌਰ ਨਹੀਂ ਕਰਦੇ, ਹੌਲੀ ਹੌਲੀ ਉਹ ਵੀ ਰਸੌਲੀ ਤੋਂ ਬਾਅਦ ਕੈਂਸਰ ਦਾ ਰੂਪ ਲੈ ਸਕਦੀ ਹੈ। ਅਤੇ ਕੈਂਸਰ ਹੋਣ ਦੇ ਕਾਰਨ ਇਹ ਹੁੰਦੇ ਆ।
ਇਹਦੇ ਇਲਾਜ?
ਇਹਦੇ ਇਲਾਜ ਤੋਂ ਅਸੀਂ ਇਹਦੀ ਕੈਂਸਰ ਦੀ ਦਵਾਈ ਜਿਹੜੀ ਆ ਬਿਲਕੁਲ ਫ੍ਰੀ ਦਿੰਦੇ ਹਾਂ ਅਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਰੀਜ਼ ਤਿੰਨ ਸਵਾ ਤਿੰਨ ਲੱਖ ਹੁਣ ਤੱਕ ਫ੍ਰੀ ਵੀ ਕਰ ਦਿੱਤਾ। ਅਤੇ ਕੈਂਸਰ ਜਿਸ ਵੀ ਮਰਜ਼ੀ ਸਟੇਜ 'ਤੇ ਆ, ਜਦੋਂ ਸਾਡੀ ਦਵਾਈ ਲੈਣੀ ਚਾਲੂ ਕਰ ਲਈ, ਉਹ ਵਧੂਗਾ ਨਹੀਂ, ਘੱਟੋ ਘੱਟ ਉਹ ਕੰਟਰੋਲ ਹੋ ਕੇ ਘਟਣਾ ਚਾਲੂ ਹੋ ਜਾਊਗਾ ਜਿਹੜੀ ਮਰਜ਼ੀ ਸਟੇਜ ਦੇ ਵਿੱਚ। ਇੱਕ ਬੀਬੀ ਮੇਰੇ ਕੋਲ, ਮੇਰਾ ਖਿਆਲ ਨਹੀਂ, ਹਾਂਜੀ ਕੋਈ ਵੀ ਹੋਵੇ, ਮੇਰੇ ਕੋਲ ਇੱਕ ਪਿੱਛੇ ਬੀਬੀ ਆਈ, ਤਕਰੀਬਨ ਸਤੰਬਰ ਦਾ ਮਹੀਨਾ ਸੀ ਪਿਛਲੇ ਸਾਲ, ਉਦੋਂ ਉਹਦੇ ਦੁੱਧ ਦੇ ਉੱਤੇ ਇੱਕ ਕੈਂਸਰ ਸੀਗਾ, ਆ ਇੱਧਰ ਕੈਂਸਰ ਸੀ, ਉਹਨਾਂ ਨੇ ਇਹ ਦੁੱਧ ਕੱਢਤਾ, ਉਦੋਂ ਬਾਅਦ ਇੱਧਰ ਹੋ ਗਿਆ।
ਚਾਹੇ ਕੋਈ ਵੀ ਹੋਵੇ
ਉਹਨੂੰ ਜਦੋਂ ਮੈਂ ਹੱਥ ਲਾਇਆ ਫਿਸ ਗਿਆ, ਫਿਸਿਆ ਤੇ ਮੈਂ ਉਹਨੂੰ ਸਿਰਫ ਤੇ ਸਿਰਫ ਮੇਰਾ ਖਿਆਲ ਆ ਵੀ ਦਸ ਕੁ ਦਿਨ ਦੀ ਦਵਾਈ ਪਹਿਲਾਂ ਦਿੱਤੀ, ਡੇਢ ਕੁ ਮਹੀਨਾ ਦਵਾਈ ਫੇਰ ਦਿੱਤੀ, ਉਹ ਕੰਟਰੋਲ ਬਿਲਕੁਲ। ਅੱਜ ਉਹ ਉਹ ਸੈਂਤੀ ਸਾਲ ਦੀ ਏਜ ਆ, ਉਹਦੇ ਦੋ ਪੇਟ 'ਚ ਬੱਚੇ ਨੇ, ਉਹਨਾਂ ਦੇ ਬੱਚਾ ਹੋਣ ਵਾਲਾ।
ਤੇ ਕੈਂਸਰ ਤੋਂ ਬਿਲਕੁਲ ਉਹ ਰੋਗ ਰਹਿਤ ਹੋ ਗਏ ਸੀ ਉਸੇ ਟਾਈਮ ਹੀ, ਡੇਢ ਕੁ ਮਹੀਨੇ ਬਾਅਦ ਹੀ। ਉਹਨਾਂ ਨੂੰ ਲਾਸਟ ਸਟੇਜ 'ਤੇ ਕਿਹਾ ਸੀ ਕਿ ਪੰਦਰਾਂ ਦਿਨ ਨੂੰ ਘਰੇ ਪਾ ਕੇ ਸੇਵਾ ਕਰ ਲਓ, ਪੰਦਰਾਂ ਦਿਨ ਨੂੰ ਡੈਥ ਹੋਊਗੀ ਇਹਦੀ। ਜਿਹਨੂੰ ਇਹ ਕਿਹਾ ਹੋਵੇ ਉਹ ਮਰੀਜ਼ ਕਦੇ ਬਚ ਜੇ। ਤੇ ਕੋਸ਼ਿਸ਼ ਕਰਾਂਗੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਦੇ ਬੱਚੇ ਹੋਣ ਤੋਂ ਬਾਅਦ ਉਹਨੂੰ ਵਿੱਚ ਲਿਆਉਣ ਦੀ।
ਜੀ। ਇਹ ਤਾਂ ਕਹਿੰਦੇ ਜੀ ਲਿਵਰ ਕੈਂਸਰ ਹੋਵੇ ਤਾਂ ਉਹਦਾ ਇੱਕ ਇਲਾਜ ਆ, ਜਦੋਂ ਸਟੇਜ ਪਾਰ ਹੋ ਗਈ ਤਾਂ ਟਰਾਂਸਪਲਾਂਟ ਕਰਾ ਲਓ ਤੁਸੀਂ, ਉਹਦੀ ਵੀ ਇਹ ਜਿਹੜੇ ਡਾਕਟਰ ਨੇ ਜ਼ਿੰਮੇਵਾਰੀ ਨਹੀਂ ਲੈਂਦੇ।
ਦੋ ਚੀਜ਼ਾਂ ਨੇ, ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋ ਜੇ ਜਿੱਡਾ ਮਰਜ਼ੀ ਰੋਗ ਹੋਵੇ, ਠੀਕ ਹੈ। ਹੁਣ ਮੈਂ ਆਪਣੀ ਗੱਲ ਤੁਹਾਨੂੰ ਦੱਸੂਗਾ। ਮੇਰੇ ਕੇਰਾਂ ਦਿਲ ਦੇ ਵਿੱਚ ਐਕਸੀਡੈਂਟ ਹੋ ਗਏ, ਦੋ ਪਸਲੀਆਂ ਦਿਲ 'ਚ ਜਾ ਵੜੀਆਂ। ਦਸ ਕੁ ਹਸਪਤਾਲਾਂ 'ਚ ਮੈਨੂੰ ਲੈਣੇ ਘੁਮਾਇਆ ਗਿਆ ਅਤੇ ਪੀ ਜੀ ਆਈ ਮੈਨੂੰ ਲਿਜਾਇਆ ਗਿਆ। ਉੱਥੋਂ ਮੈਨੂੰ ਸਾਰੇ ਨੇ ਇਹ ਕਿਹਾ ਕਿ ਇਹ ਦਸ ਮਿੰਟ ਜੀਊਗਾ। ਮੈਂ ਆਪਣਾ ਇਲਾਜ ਕਰਕੇ ਆਪ ਆਪਣੀ ਆਪਣਾ ਇਲਾਜ ਆਪ ਕੀਤਾ ਔਰ ਮੈਂ ਤੁਹਾਡੇ ਸਾਹਮਣੇ ਬੈਠਾ। ਫਰਵਰੀ ਸੋਲਾਂ ਫਰਵਰੀ ਦੋ ਹਜ਼ਾਰ ਸੱਤ ਦੀ ਗੱਲ ਹੈ, ਉੱਚੇ ਪੁਲ ਤੋਂ ਥੱਲੇ ਡਿੱਗੇ ਸੀ। ਅਤੇ ਜੇ ਜਿਹਨੂੰ ਪਰਮਾਤਮਾ ਰੱਖੇ ਉਹਨੂੰ ਮਾਰ ਕੌਣ ਸਕਦਾ। ਅਤੇ ਜੇ ਆਪਾਂ ਉਸ ਪਾਸੇ ਜਾਈਏ ਜਿਹਨੇ ਜਿਹਦੀ ਜ਼ਿੰਦਗੀ ਉਹ ਮਤਲਬ ਕਹਿਣ ਦਾ। ਹਾਂ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਕੋਈ ਵੀ ਰੋਗ ਆ ਮੇਰੇ ਖਿਆਲ ਦੇ ਵਿੱਚ ਤਾਂ ਇੱਕ ਆ ਵੀ ਇੱਕ ਹੋਊਗਾ। ਜਦੋਂ ਤੁਸੀਂ ਹੌਸਲਾ ਰੱਖ ਕੇ ਰੋਗ ਦਾ ਟਾਕਰਾ ਕਰਨ ਲੱਗੇ, ਰੋਗ ਜਿਹੜਾ ਕੰਟਰੋਲ ਹੋ ਜਾਂਦਾ। ਜਦੋਂ ਤੁਸੀਂ ਦਿਲ ਛੱਡ ਜਾਂਦੇ ਹੋ ਵੀ ਯਾਰ ਮੈਂ ਸੁਣ ਮੇਰੀ ਡੈਥ ਆ, ਹੁਣ ਬਸ ਮੈਂ ਥੋੜ੍ਹੇ ਦਿਨ ਦਾ, ਉਦੋਂ ਤੁਸੀਂ ਜੇ ਨਹੀਂ ਵੀ ਜਾਣਾ ਤਾਂ ਵੀ ਚੱਲ ਜਾਣਾ। ਮੇਰੀ ਸੋਚ ਤਾਂ ਇਹ ਆ। ਅਤੇ ਹੌਸਲਾ ਰੱਖ ਕੇ ਬੰਦੇ ਨੂੰ ਰੋਗ ਦਾ ਟਾਕਰਾ ਕਰਨਾ ਚਾਹੀਦਾ, ਵਕਤ ਦਾ ਟਾਕਰਾ ਕਰਨਾ ਚਾਹੀਦਾ।
ਬਲੱਡ ਯੂਰੀਆ ਵਧਣਾ, ਨਾਰਮਲ ਯੂਰੀਆ ਵਧਣਾ, ਇਹਦੇ ਕੀ ਕਾਰਨ ਹੋ ਸਕਦੇ ਨੇ?
ਦੇਖੋ, ਯੂਰਿਕ ਐਸਿਡ ਜਿਹੜਾ ਉਹੀ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਜਦੋਂ ਆਪਾਂ ਇੱਕਦਮ ਠੰਡਾ ਲਵਾਂਗੇ, ਇੱਕਦਮ ਗਰਮ ਲੈ ਲਿਆ, ਇੱਕਦਮ ਗਰਮ ਲੈ ਲਿਆ, ਇੱਕਦਮ ਠੰਡਾ ਲੈ ਲਿਆ, ਉਹਦੇ ਨਾਲ ਲੀਵਰ ਅਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਜਿਹੜੇ ਉਹ ਖਤਮ ਹੋ ਜਾਂਦੇ ਆ। ਜਦੋਂ ਸੈੱਲ ਖਤਮ ਹੋ ਗਏ ਤਾਂ ਉਹਦੇ ਨਾਲ ਆਪਾਂ ਕਹਿ ਲਈਏ ਵੀ ਜਿਸ ਤਰ੍ਹਾਂ ਦਾ ਆਪਾਂ ਖਾਂਦੇ ਉੱਦਾਂ ਦਾ ਹੀ ਜਾ ਕੇ ਉਹ ਪਾਚਕ ਰਸਾਂ 'ਚ ਮਾਰਦਾ, ਉੱਦਾਂ ਦਾ ਜਾ ਕੇ ਉਹ ਆਪਣੇ ਮਲ ਵਿੱਚ ਮਾਰਦਾ। ਉਹਦੇ ਨਾਲ ਜਿਹੜਾ uric acid E S R ਵਗੈਰਾ ਵਧਣਾ ਚਾਲੂ ਹੋ ਜਾਂਦਾ ਅਤੇ ਤੁਹਾਡੇ ਅੰਦਰ ਤੇਜ਼ਾਬ ਗੈਸ ਬਣਨੀ ਚਾਲੂ ਹੋ ਜਾਂਦੀ ਹੈ। ਤੇਜ਼ਾਬ ਤੋਂ ਬਾਅਦ ਹੀ ਜਿਹੜਾ ਯੂਰਿਕ ਐਸਿਡ ਉਹ ਵਧਣਾ, ਜਦੋਂ ਬਲੱਡ ਦੇ ਵਿੱਚ ਤੇਜ਼ਾਬ ਦੀ ਮਾਤਰਾ ਵੱਧ ਜਾਂਦੀ ਹੈ ਉਹਨੂੰ ਆਪਾਂ ਯੂਰਿਕ ਐਸਿਡ ਵਧਣਾ ਕਹਿੰਦੇ ਹਾਂ।
ਹੂੰ ਪਰ ਇਹ ਜਿਹੜੇ ਸੈੱਲ ਨੇ ਦੁਬਾਰਾ ਬਣਨੇ ਸ਼ੁਰੂ ਹੋ ਜਾਂਦੇ ਨੇ।
ਬਿਲਕੁਲ, ਅਸੀਂ ਇਸ ਤੋਂ ਇੱਕ ਦਵਾਈ ਦਿੰਦੇ ਹਾਂ ਜਿਹਦੇ ਵਿੱਚ ਬਿੱਲ ਦਾ, ਔਲੇ ਦਾ, ਹਰੜਾਂ ਦਾ, ਅਮਰੂਦ ਦਾ, ਅਨਾਰ ਦਾ ਅਤੇ ਖਮਾਣੀ ਦਾ, ਇਹ ਅਰਕ ਨੇ ਛੇ ਸੱਤ ਅਤੇ ਵਿੱਚ ਦੋ ਕੁ ਤੋਲੇ ਚਾਂਦੀ ਭਸਮ ਪਾਈ ਆ, ਤੋਲਾ ਕੁ ਕੇਸਰ ਪਾ ਕੇ ਦੇ ਦਈਦਾ। ਉਹਦੇ ਨਾਲ ਜਿਹੜਾ ਲੀਵਰ ਆ ਬੰਦੇ ਦਾ ਦੁਬਾਰਾ ਤੋਂ ਕੰਮ ਕਰਨਾ ਚਾਲੂ ਕਰ ਦਿੰਦਾ। ਅਤੇ ਅਸੀਂ ਲੀਵਰ ਵਾਲੇ, ਇੱਕ ਮੇਰੇ ਕੋਲ ਬੇਗ ਬੇਗੋਵਾਲ ਦੇ ਲਾਗੇ ਪਿੰਡ ਆ ਭਗਵਾਨਪੁਰ, ਜਿਹੜਾ ਮੇਰਾ ਬੇਗੋਵਾਲ ਵਾਲਾ ਚੇਲਾ, ਉਹਦੇ ਪਿੰਡ ਦੀ ਇੱਕ ਬੀਬੀ ਆ ਜਿਹਦੇ ਚਮਚੇ ਨਾਲ ਪਾਣੀ ਪੈਂਦਾ ਸੀ, ਡਾਇਨਾਂ ਤੋਂ ਜਵਾਬ ਦਿੱਤਾ ਸੀ। ਉਹ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਬੇਗੋਵਾਲ ਬਣਾਵਾਂਗੇ ਅਤੇ ਉਹ ਜਿਹੜੀ ਵੀਡੀਓ ਬੇਗੋਵਾਲ ਬਣਾਵਾਂਗੇ ਉਹਦੇ ਵਿੱਚ ਉਹ ਬੀਬੀ ਨੂੰ ਲਿਆ ਕੇ ਉਹਦੇ ਮੂੰਹੋਂ ਵੀ ਇਹ ਗੱਲ ਕਹਾਵਾਂਗੇ। ਅਤੇ ਉਹ ਅੱਜ ਮੇਰਾ ਖਿਆਲ ਹੈ ਵੀ ਉਹਦੇ ਮੁੰਡੇ ਜਿਹੜੇ ਬਾਹਰ ਆ, ਅਸੀਂ ਤਾਂ ਉਹਨੂੰ ਕਹਿੰਦੇ ਬਿਲਕੁਲ ਬੀਬੀ ਤੂੰ ਓਕੇ ਆ, ਤਿੰਨ ਚਾਰ ਰੋਟੀਆਂ ਖਾ ਕੇ ਪਚਾਉਣ ਲੱਗੀ, ਤੁਰੀ ਫਿਰਦੀ ਹੈ, ਛੇ ਸੱਤ ਕਿਲੋਮੀਟਰ ਗੇੜਾ ਲਾ ਲੈਂਦੀ ਹੈ। ਅਤੇ ਉਹ ਬੀਬੀ ਜਿਹੜੀ ਉਹਦੇ ਮੁੰਡੇ ਜਿਹੜੇ ਉਹ ਕਹਿੰਦੇ ਨਹੀਂ ਇਹਦੀ ਦਵਾਈ ਬੰਦ ਨਹੀਂ ਕਰਨੀ, ਇਹਨੂੰ ਬੋਤਲ ਦਿੰਦੇ ਰਹੋ ਕਿਉਂਕਿ ਉਹ ਤਾਕਤ ਦੀ ਹੈ। ਅਤੇ ਉਹ ਉਹਨੇ ਬਿਲਕੁਲ ਉਹਦੀ ਧੰਨ ਧੰਨ ਕਰਾਤੀ ਹੈ। ਅਸੀਂ ਇਸ ਪੁਆਇੰਟ 'ਤੇ ਅੰਦਰੂਨੀ ਅੰਗਾਂ ਨੂੰ ਸਟਰੋਂਗ ਕਰਨ ਲਈ ਹੀ ਦਵਾਈ ਦਿੰਦੇ ਹਾਂ।
ਜੀ।
ਜਸਵੰਤ ਜੀ, ਆਪਣਾ ਜਿਹੜਾ ਨਵਾਂ ਐਡਰੈਸ ਆ ਉਹ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ। ਤੁਸੀਂ ਕਿਹਾ ਵੀ ਉੱਥੇ ਹੀ ਭੁੰਦੜੀ ਵੀ ਆਪਣਾ ਬੰਦਾ ਬੈਠਾ, ਉਹ ਵੀ ਦੱਸਦਾ, ਤੇ ਜਿਹਨੇ ਨਵੇਂ ਬੰਦੇ ਨੇ ਇੱਥੇ ਆਉਣਾ ਵੀਡੀਓ ਸੁਣ ਕੇ, ਉਹਨੂੰ ਐਡਰੈਸ ਵੀ ਦੱਸ ਦਿਓ।
ਅਸੀਂ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਮੁੱਲਾਂਪੁਰ ਕਸਬਾ, ਮੁੱਲਾਂਪੁਰ ਤੋਂ ਲਿੰਕ ਰੋਡ, ਪਿੰਡ ਵਾਲਾ ਰੋਡ ਨੂੰ ਲਿੰਕ ਰੋਡ ਕਹਿੰਦੇ ਆ, ਤੇ ਉਹਦੇ ਉੱਤੇ ਆਪਣਾ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ ਤੇ ਦਵਾਖਾਨਾ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਮੇਰਾ ਟਾਈਮ ਦਸ ਤੋਂ ਤਿੰਨ ਵਜੇ ਤੱਕ ਆ ਤੇ ਦੁਕਾਨ ਸਾਢੇ ਕੁ ਅੱਠ ਖੁੱਲ੍ਹ ਜਾਂਦੀ ਹੈ, ਇੱਥੇ ਹੋਈਦਾ। ਪਹਿਲਾਂ ਅਸੀਂ ਭੁੰਦੜੀ ਹੁੰਦੇ ਸੀ, ਭੁੰਦੜੀ ਤੋਂ ਸ਼ਿਫਟ ਕਰਕੇ ਅਸੀਂ ਮੁੱਲਾਂਪੁਰ ਆ ਗਏ ਹਾਂ।
ਜੀ
ਤੇ ਇੱਕ ਸ਼ਨੀਵਾਰ ਅਸੀਂ ਬੇਗੋਵਾਲ ਭੁਲੱਥ ਵਾਲੀ ਕਰਤਾਰਪੁਰ, ਭੁਲੱਥ ਬੀਬੀ ਜਗੀਰ ਕੌਰ ਦਾ ਏਰੀਆ ਬੇਗੋਵਾਲ, ਤੇ ਉਸ ਬੇਗੋਵਾਲ ਦੇ ਵਿੱਚ ਭੁਲੱਥ ਰੋਡ ਦੇ ਉੱਤੇ ਠੇਕੇ ਦੇ ਸਾਹਮਣੇ ਫਿਟਨੈਸ ਜਿੰਮ ਦੇ ਨਾਲ ਸਾਡੇ ਕੋਲ ਦੁਕਾਨ ਆ ਭੁਲੱਥ ਚੌਂਕ ਦੇ ਲਾਗੇ, ਤੇ ਅਸੀਂ ਉੱਥੇ ਹੋਈਦਾ ਸ਼ਨੀਵਾਰ ਨੂੰ।
ਜੀ
ਪੰਜ ਦਿਨ ਇੱਥੇ ਆ, ਐਤਵਾਰ ਸਾਡੀ ਛੁੱਟੀ ਹੁੰਦੀ ਹੈ।
ਜੀ, ਧੰਨਵਾਦ ਜੀ।
ਇਹ ਮਰੀਜ਼ ਫਿਰੋਜ਼ਪੁਰ ਤੋਂ ਆਇਆ, ਤੇ ਕਿੱਥੋਂ ਕਿੱਥੋਂ ਦਵਾਈ ਲੈ ਲਈ ਸੀ ਭੈਣ ਜੀ?
ਬਹੁਤ ਜ਼ਿਆਦਾ, ਬਹੁਤ ਖਾਧੀ ਦਵਾਈ।
ਕਿੰਨਾ ਟਾਈਮ ਹੋ ਗਿਆ ਦਵਾਈਆਂ ਲੈਂਦੇ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ। ਮੈਂ ਤੁਹਾਨੂੰ ਅਜੇ ਕੋਈ ਦਵਾਈ ਤਾਂ ਨਹੀਂ ਦਿੱਤੀ?
ਨਹੀਂ ਜੀ, ਕੋਈ ਦਵਾਈ ਨਹੀਂ ਦਿੱਤੀ।
ਕਿੰਨਾ ਟਾਈਮ, ਕਿੰਨਾ ਠੀਕ ਹੋ ਗਏ? ਅੱਧ ਤੋਂ ਵੱਧ ਠੀਕ ਹੋ ਗਏ?
ਹਾਂਜੀ, ਕਾਫੀ ਫਰਕ ਪੈ ਗਿਆ ਹੈਗਾ।
ਤੁਹਾਡਾ ਪਹਿਲਾਂ ਮਨ ਸੀ ਵੀ ਇੱਦਾਂ ਠੀਕ ਹੋ ਜੂ?
ਨਹੀਂ ਜੀ।
ਹੈਂ, ਠੀਕ ਹੋਇਆ ਨਾ?
ਹਾਂਜੀ ਹਾਂਜੀ ਹਾਂਜੀ, ਤਸੱਲੀ ਹੋ ਗਈ।
ਤੁਹਾਡੀ ਤਸੱਲੀ ਹੋ ਗਈ? ਚਲੋ ਠੀਕ ਹੈ। ਤੇ ਐਦਾਂ ਦਾ ਹੁੰਦਾ ਪੁੱਤ, ਤੁਹਾਡਾ ਕੰਮ ਹੈ ਟਾਈਮ ਨਾਲ ਦਵਾਈ ਲੈਣਾ ਤੇ ਪਰਹੇਜ਼ ਕਰਨਾ, ਮੇਰਾ ਕੰਮ ਹੈ ਸੁਜੈਸ਼ਨ ਦੇਣਾ, ਠੀਕ ਹੈ? ਪਰਮਾਤਮਾ ਭਲੀ ਕਰੂਗਾ, ਠੀਕ ਹੁੰਦੇ ਰਹੋਗੇ। ਇਹਨਾਂ ਨੇ ਕੈਨੇਡਾ ਆਪਣੇ ਬੇਟੇ ਕੋਲ ਸੀ ਇਹ, ਤੇ ਉੱਥੇ ਵੀ ਇਹਨਾਂ ਨੇ ਦਵਾਈ ਲਈ, ਆਸੇ-ਪਾਸੇ ਬੜੀ ਜਗ੍ਹਾ ਘੁੰਮੇ। ਕਿੰਨੇ ਸਾਲ ਹੋ ਗਏ ਤੁਹਾਨੂੰ ਘੁੰਮਦੇ?
ਮੈਨੂੰ ਤਾਂ ਤਿੰਨ ਸਾਲ ਤਾਂ ਜ਼ਿਆਦਾ ਹੀ ਹੋ ਗਏ ਆ। ਪਹਿਲਾਂ ਤਾਂ ਪਤਾ ਨਹੀਂ ਅੱਠ ਨੌ ਸਾਲ ਹੀ ਹੋ ਗਏ ਹੋਣਗੇ, ਪਰ ਹੁਣ ਪੰਜ ਤਿੰਨ ਸਾਲ ਤੋਂ ਤਾਂ ਇੰਨੀ ਕੁ ਪ੍ਰੋਬਲਮ ਸੀਗੀ ਨਾ ਵੀ ਮਨ ਹੀ ਟੁੱਟ ਗਿਆ ਸੀ। ਕਹਿੰਦੇ ਰੀੜ੍ਹ ਦੀ ਹੱਡੀ ਟੇਢੀ ਆ, ਕੋਈ ਕਹਿੰਦਾ ਸੋਜ ਆ, ਕੋਈ ਕੁਛ ਕੰਮ।
ਹੁਣ ਤਾਂ ਨਹੀਂ ਤੁਹਾਨੂੰ ਲੱਗਦਾ ਇਦਾਂ ਦਾ?
ਹੁਣ ਮੈਨੂੰ ਲੱਗਦਾ ਯਕੀਨ ਪੂਰਾ ਹੈ ਵੀ ਠੀਕ ਹੋਊਂਗੀ। ਹਜੇ ਮੈਨੂੰ ਪੰਜ ਕੁ ਦਿਨ ਹੀ ਹੋਏ ਆ।
ਪੰਜ ਕੁ ਦਿਨਾਂ ਦੇ ਵਿੱਚ ਕਾਫੀ ਇਹ ਕਵਰ ਕਰ ਗਏ ਔਰ ਅੱਗੇ ਨਾਲੋਂ ਠੀਕ ਹੈ ਤੇ ਗਾਂਹ ਠੀਕ ਹੁੰਦੇ ਰਹਿਣਗੇ।
ਹਾਂ, ਵੀ ਇੰਨਾ ਵੀ ਥੋੜਾ ਜਿਹਾ ਆਇਆ ਨਹੀਂ ਜਾਣਾ ਕਰਕੇ ਮਜਬੂਰੀ।
ਤੇ ਦਵਾਈ ਇਹਨਾਂ ਨੇ ਸਿਰਫ ਚਾਰ ਪੰਜ ਦਿਨ ਲਈ ਆ ਹਜੇ।
ਹਾਂਜੀ।
ਇਹ ਸਨ ਵੈਦ ਜਸਵੰਤ ਸਿੰਘ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਵੈਦਗਿਰੀ ਕਰ ਰਹੇ ਨੇ ਤੇ ਕਈ ਕਰੋੜ ਮਰੀਜ਼ ਜਿਹੜੇ ਇਹਨਾਂ ਨੇ ਠੀਕ ਕੀਤੇ ਨੇ, ਹਰ ਤਰ੍ਹਾਂ ਦੀ ਬਿਮਾਰੀ ਦਾ ਇਹ ਇਲਾਜ ਕਰਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਦਾ ਗੋਡੇ ਗਿੱਟੇ 'ਤੇ ਕੋਈ ਸੱਟ ਹੋਵੇ ਜਾਂ ਦਰਦ ਹੁੰਦਾ ਹੋਵੇ, ਮੈਂ ਕਦੇ ਵੀ ਕਿਸੇ ਦਾ ਐਕਸਰਾ ਨਹੀਂ ਕਰਵਾਇਆ। ਤਾਂ ਇਸ ਦੇ ਨਾਲ ਹੀ ਅੱਜ ਇਹਨਾਂ ਨੇ ਸਾਨੂੰ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਨੇ ਉਹਨਾਂ ਤੋਂ ਜਾਣੂ ਕਰਵਾਇਆ। ਕਈ ਤੁਹਾਨੂੰ ਘਰੇਲੂ ਨੁਤਕੇ ਨੁਸਖੇ ਵੀ ਦੱਸੇ ਨੇ ਵੀ ਤੁਸੀਂ ਆਪਣੇ ਘਰੇ ਜਿਹੜਾ ਇਹਦਾ ਬਣਾ ਕੇ ਇਹ ਚੀਜ਼ ਆਪਣਾ ਇਲਾਜ ਕਰ ਸਕਦੇ ਹੋ। ਤੇ ਬਾਕੀ ਇਹਨਾਂ ਦਾ ਨੰਬਰ ਜਿਹੜਾ ਉਹ ਵੀਡੀਓ ਦੇ ਉੱਤੇ ਫਲੈਸ਼ ਹੋ ਰਿਹਾ, ਤੁਸੀਂ ਉਹਦੇ ਉੱਤੇ ਕੰਟੈਂਟ ਕਰਕੇ ਇਹਦੇ ਨਾਲ ਜਿਹੜੇ ਇਹਨਾਂ ਨਾਲ ਇਹਨਾਂ ਦੇ ਨਾਲ ਜਿਹੜੀ ਆਪਣੀ ਗੱਲਬਾਤ ਕਰ ਸਕਦੇ ਹੋ। ਕਿਸੇ ਵੀ ਮੁੱਦੇ ਨੂੰ ਲੈ ਕੇ ਆਪਣੇ ਜਿਹੜੇ ਵਿਚਾਰ ਨੇ ਉਹ ਵੀ ਸਾਂਝੇ ਕਰ ਸਕਦੇ ਹੋ। ਤੁਹਾਨੂੰ ਦੱਸ ਦੇਣਗੇ ਕਿ ਤੁਹਾਨੂੰ ਦਵਾਈ ਦੀ ਲੋੜ ਹੈਗੀ ਆ ਜਾਂ ਨਹੀਂ, ਉਹ ਤੁਹਾਨੂੰ ਇੱਥੇ ਆ ਕੇ ਜਿਹੜਾ ਮਿਲ ਕੇ ਇਹਨਾਂ ਨੂੰ ਉਹ ਪਤਾ ਲੱਗੇਗਾ। ਧੰਨਵਾਦ।